ਗੋਬਿੰਦ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਏ, ਜਿਸ ਡਿਠੇ ਸਭ ਦੁੱਖ ਜਾਏ। ਖਾਲਸਾ ਜੀ ਸਾਹਿਬ, ਬੋਲੋ ਜੀ।
ਵਾਹਿਗੁਰੂ। ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਬੋਲੇ ਸੋ।
ਬਾਬਾ ਗਰੀਬਦਾਸ ਜੀ ਦੇ ਵਿਚਾਰ ਸੁਣੇ, ਉਹਨਾਂ ਦੀ ਅਗਵਾਈ 'ਚ ਜਿਹੜੇ ਉਤਸ਼ਾਹੀ ਨੌਜਵਾਨ ਨੇ, ਉਹਨਾਂ ਦੇ ਤੁਸੀਂ ਵਿਚਾਰ ਸੁਣੇ।
ਜਿਨ੍ਹਾਂ ਨੇ ਵੀ ਸੇਵਾ ਭੇਜਣੀ ਹੋਵੇ, ਜਿਵੇਂ ਪਾਣੀ ਹੈ, ਤੂੜੀ ਹੈ, ਹਰਾ ਚਾਰਾ ਹੈ ਜਾਂ ਪਸ਼ੂਆਂ ਦਾ ਦਾਣਾ ਹੈ, ਆਪਣਾ ਘਰ ਬਿਰਧ ਆਸ਼ਰਮ ਕੋਟਕਪੂਰੇ ਜੋ ਸਿੱਖਾਂ।
ਲਓ ਜੀ, ਇਹ ਦਾਨੀ ਸੱਜਣਾ ਕੋਲ ਤੁਹਾਨੂੰ ਲੈ ਕੇ ਚੱਲਦੇ ਆਂ। ਇਹਨਾਂ ਨੇ ਹੜ੍ਹ ਪੀੜਤਾਂ ਦੇ ਭੇਸ ਵਿੱਚ ਜਿਹੜੇ ਜਿਹੜੇ ਲੁਟੇਰੇ ਬੈਠੇ ਨੇ, ਉਹਨਾਂ ਲੁਟੇਰਿਆਂ ਦਾ ਨਕਾਬ ਉਤਾਰਨ ਦੀ ਤੇ ਪਰਦਾ ਫਾਸ਼ ਕਰਨ ਦੀ ਜੁਰਤ ਕੀਤੀ ਹੈ ਬਾਬਾ ਗਰੀਬਦਾਸ ਨੇ। ਸਾਰੀ ਵੀਡੀਓ ਸੁਣ ਕੇ ਤੁਹਾਨੂੰ ਪਤਾ ਲੱਗੂ ਕਿਹਨੂੰ ਲੁਟੇਰੇ ਆਖਿਆ ਗਿਆ ਤੇ ਕਿਹਨੂੰ ਕਹਿਣ ਦੀ ਨੌਬਤ ਆਈ ਹੈ। ਲਓ ਜੀ, ਇਹ ਦਾਨੀ ਸੱਜਣਾ ਕੋਲ ਤੁਹਾਨੂੰ ਲੈ ਕੇ ਚੱਲਦੇ ਆਂ। ਇਹਨਾਂ ਨੇ ਹੜ੍ਹ ਪੀੜਤਾਂ ਦੀ ਮੁਸੀਬਤ ਦੇ ਵਿੱਚ, ਦੁੱਖ ਦੇ ਵਿੱਚ ਹਰ ਤਰ੍ਹਾਂ ਦਾ ਸਾਥ ਦੇਣ ਦਾ ਮਨ ਬਣਾ ਲਿਆ। ਇਹ ਉਹ ਨੌਜਵਾਨ ਨੇ ਜਿਨ੍ਹਾਂ ਨੇ ਕਰੋਨਾ ਵਾਇਰਸ ਦੀ ਕਰੋਪੀ ਦੇ ਸੰਕਟ ਦੌਰਾਨ ਵੀ ਬਹੁਤ ਸੇਵਾਵਾਂ ਨਿਭਾਈਆਂ ਤੇ ਹੁਣ ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਗੱਲਬਾਤ ਕਰਨ ਤੋਂ ਬਾਅਦ ਫੇਰ ਦੱਸਦੇ ਹਾਂ ਤੁਹਾਨੂੰ। ਹਾਂਜੀ, ਫਾਜ਼ਿਲਕਾ ਤੇ ਫਿਰੋਜ਼ਪੁਰ ਦੇ ਇਲਾਕਿਆਂ ਦੇ ਵਿੱਚ ਸਤਲੁਜ ਦਰਿਆ ਦੇ ਨਾਲ ਵਸਦੀ ਆਬਾਦੀ ਬੜੀ ਪ੍ਰਭਾਵਿਤ ਹੋਈ ਹੈ, ਮੁਸੀਬਤ 'ਚ ਹੈ, ਸੰਕਟ 'ਚ ਹੈ ਤੇ ਸੰਤਾਪ ਭੋਗ ਰਹੀ ਹੈ। ਉੱਥੇ ਸਾਡੇ ਕੋਟਕਪੂਰੇ ਤੋਂ ਬਿਰਧ ਆਸ਼ਰਮ ਦੇ ਸੰਚਾਲਕ ਨੇ ਬਾਬਾ ਗਰੀਬਦਾਸ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਟੀਮ ਗਈ ਸੀ। ਉਹਨਾਂ ਨੇ ਉੱਥੇ ਜਾ ਕੇ ਲੋਕਾਂ ਦੀਆਂ ਲੋੜਾਂ ਜ਼ਰੂਰਤਾਂ ਪੁੱਛੀਆਂ। ਉਹਨਾਂ ਜ਼ਰੂਰਤਾਂ ਅਨੁਸਾਰ ਇਹ ਦੋ ਟਰਾਲੇ ਲੈ ਕੇ ਜਾ ਰਹੇ ਨੇ। ਪਹਿਲਾਂ ਵੀ ਇਹਨਾਂ ਨੇ ਸਮਾਨ ਭੇਜਿਆ ਤੇ ਅਗਾਂਹ ਇਹਨਾਂ ਨੇ ਹੋਰ ਸਮਾਨ ਭੇਜਣਾ। ਆਪਾਂ ਇੱਕ ਇੱਕ ਨਾਲ ਗੱਲਬਾਤ ਕਰਕੇ ਇਹ ਪੁੱਛਾਂਗੇ ਬਈ ਕੀ ਕੀ ਭੇਜਿਆ ਤੇ ਕੀ ਕੀ ਹੋਰ ਭੇਜਣਾ ਹੈ। ਆਓ ਆਪਾਂ ਤੁਹਾਨੂੰ ਉਹਨਾਂ ਦੇ ਰੂਬਰੂ ਲੈ ਚੱਲਦੇ ਹਾਂ। ਸਭ ਤੋਂ ਪਹਿਲਾਂ ਬਾਬਾ ਗਰੀਬਦਾਸ ਜੀ ਕੋਲ। ਬਾਬਾ ਜੀ, ਦਿਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਹੰਤ ਗਰੀਬਦਾਸ, ਸੰਚਾਲਕ ਆਪਣਾ ਘਰ ਬਿਰਧ ਆਸ਼ਰਮ। ਬਾਬਾ ਡੇਰਾ ਬਾਬਾ ਭਗਵਾਨ ਦਾਸ ਜੀ ਤਪੋਸਥਾਨ ਖਾਰਾ, ਉੱਥੇ ਵੀ ਦਾਸ ਮੁੱਖ ਸੇਵਾਦਾਰ ਤੇ ਸੇਵਾ ਨਿਭਾ ਰਹੇ ਹੈ। ਅੱਜ ਮੇਰੇ ਨਾਲ ਖਾਰਾ ਨਗਰ ਦੇ ਨੌਜਵਾਨ, ਪੰਜ ਗਰਾਈਂ ਦੇ ਨੌਜਵਾਨ, ਇਹ ਸਾਰੇ ਇਕੱਤਰਤਾ ਹੋ ਕੇ ਜਿਹੜੇ ਹੜ੍ਹ ਪੀੜਤ ਹੈ, ਅਸੀਂ ਉੱਥੇ ਜਾ ਕੇ ਵਿਜ਼ਿਟ ਕੀਤਾ ਹੈ। ਅੱਜ ਤੋਂ 2 ਦਿਨ ਪਹਿਲਾਂ ਵੀ ਅਸੀਂ ਇੱਕ ਜਿਹੜਾ ਉੱਥੇ ਦਾਣੇ ਦਾ ਟਰੱਕ ਭੇਜਿਆ ਸੀਗਾ ਖਾਰਾ ਵਾਸੀਆਂ ਵੱਲੋਂ। ਖਾਰਾ ਪਿੰਡ ਦੀ ਸਾਰੇ ਹੀ ਨਗਰ ਨੇ ਉਪਰਾਲਾ ਕੀਤਾ ਸੀਗਾ ਤੇ ਦਾਸ ਨੇ ਵੀ ਨਾਲ ਜੋ ਸਹਿਯੋਗ ਬਣਦਾ ਸੀਗਾ, ਕਿਉਂਕਿ ਮੈਂ ਹੁਣ ਅੱਧਾ ਕੁ ਵਸਨੀਕ ਖਾਰੇ ਦਾ ਵੀ ਹੈ, ਕਿਉਂਕਿ ਉੱਥੇ ਮੈਨੂੰ ਮਹੰਤੀ ਹੋ ਚੁੱਕੀ ਹੈ। ਅੱਜ ਵੀ ਸਾਰਿਆਂ ਨੇ ਉਪਰਾਲਾ ਕਰਕੇ ਹਰਾ ਚਾਰਾ, ਰਾਸ਼ਨ, ਪਾਣੀ, ਤੂੜੀ, ਮੈਡੀਸਨ ਦਾ ਸਮਾਨ, ਹੋਰ ਬੀਬੀਆਂ ਭੈਣਾਂ ਦੇ ਵਰਤਣ ਵਾਲਾ ਸਮਾਨ ਜਿਹੜਾ ਇਕੱਠਾ ਕਰਕੇ ਅੱਜ ਫਿਰੋਜ਼ਪੁਰ ਏਰੀਏ 'ਚ ਜਾ ਰਹੇ ਆ। ਜਿਹੜੀ ਪਰਸੋਂ ਅਸੀਂ ਗੱਡੀ ਭੇਜੀ ਸੀ ਦਾਣੇ ਦੀ, ਉਹ ਫਾਜ਼ਿਲਕਾ ਏਰੀਏ ਦੇ ਵਿੱਚ ਗਈ ਸੀਗੀ। ਸਮੇਂ-ਸਮੇਂ ਅਨੁਸਾਰ ਅਸੀਂ ਉੱਥੇ ਜਿਹੜੀਆਂ ਰਸਤਾਂ ਦੀ ਲੋੜ ਹੈ, ਜਿਹੜੀ ਲੋੜਵੰਦਾਂ ਨੂੰ ਲੋੜ ਹੈ, ਇੱਕ ਮੈਂ ਹੱਥ ਬੰਨ੍ਹ ਕੇ ਮਾਫੀ ਪਹਿਲਾਂ ਹੀ ਮੰਗ ਲੈਣਾ ਕਿ ਦੁੱਖ ਦੀ ਘੜੀ ਦੇ ਵਿੱਚ ਲੁਟੇਰੇ ਬਹੁਤ ਬੈਠੇ ਨੇ ਉੱਥੇ। ਜਿਹੜੇ ਦੁਖੀ ਹੈ ਉਹ ਉਹਨਾਂ ਤੱਕ ਸਮਾਨ ਨਹੀਂ ਪਹੁੰਚਦਾ ਜਿੰਨਾ ਕੁ ਲੁਟੇਰਿਆਂ ਤੱਕ ਪਹੁੰਚਦਾ ਹੈ। ਕਿ ਉਹ ਪਿੰਡਾਂ ਤੋਂ ਵੜਨ ਤੋਂ ਪਹਿਲਾਂ, ਬੰਨਾਂ ਤੋਂ ਪਹਿਲਾਂ ਹੀ ਟਰਾਲੀਆਂ ਟਰੈਕਟਰ ਘੇਰ ਲੈਂਦੇ ਹੈ ਤੇ ਉਹਨਾਂ ਨੂੰ ਵਗਲਾ ਕੇ, ਉਹਨਾਂ ਨੂੰ ਐਸੀਆਂ ਗੱਲਾਂ ਕਰਕੇ ਸਮਾਨ ਆਪਦੇ ਅਦਾਰੇ 'ਚ ਇਕੱਠਾ ਕਰਕੇ।
ਬਾਬਾ ਜੀ, ਕਿਸ ਕਿਸਮ ਦੇ ਲੁਟੇਰੇ? ਕੌਣ ਨੇ ਲੁਟੇਰੇ ਉਹ?
ਲੁਟੇਰੇ ਉਹ ਹੈ ਜਿਨ੍ਹਾਂ ਨੂੰ ਬਿਲਕੁਲ ਵੀ ਪਾਣੀ ਦੀ ਮਾਰ ਨਹੀਂ ਪਈ। ਜੀ। ਦੂਰ ਦੁਰਾਡੇ ਤੋਂ ਜਾ ਕੇ, ਉਸ ਏਰੀਏ 'ਚੋਂ ਜਾ ਕੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਾਰਾ ਕੁਝ ਹੀ ਹੈ, ਪਾਣੀ ਦੀ ਮਾਰ ਨਹੀਂ, ਇੱਕ ਛਿੱਟ ਤੱਕ ਪਾਣੀ ਨਹੀਂ ਗਿਆ, ਉਹ ਲੁਟੇਰੇ ਉੱਥੇ ਆਪਦੀਆਂ ਲੋੜਾਂ, ਲੋੜਾਂ ਨਹੀਂ ਉਹਨਾਂ ਦੀਆਂ, ਉਹ ਆਪਦੇ ਸਵਾਰਥ ਪੂਰੇ ਕਰ ਰਹੇ ਹੈ, ਉਹ ਆਪਣਾ ਵਪਾਰ ਬਣਾਈ ਬੈਠੇ ਹੈ।
ਮਨੁੱਖਤਾ ਦਾ ਕੋਈ ਤਰਸ ਨਹੀਂ ਉਹਨਾਂ ਨੂੰ।
ਮਨੁੱਖਤਾ, ਜਿਹੜਾ ਲੁਟੇਰਾ ਆ ਗਿਆ, ਲੁਟੇਰੇ ਨੂੰ ਕੋਈ ਮਨੁੱਖਤਾ ਦਾ ਤਰਸ ਨਹੀਂ ਹੁੰਦਾ, ਪਰਿਵਾਰ ਦਾ ਤਰਸ ਨਹੀਂ ਹੁੰਦਾ ਲੁਟੇਰੇ ਨੂੰ। ਲੁਟੇਰੇ ਨੇ ਤਾਂ ਆਪਣੇ ਪਰਿਵਾਰ ਨਾਲ ਵੀ ਠੱਗੀ ਮਾਰ ਲੈਣੀ ਹੈ। ਜਿੰਨੇ ਵੀ ਸਾਡੇ ਦਾਨੀ ਸੱਜਣ ਜਾ ਰਹੇ ਹੈ, ਦਾਸ ਦੀ ਹੱਥ ਬੰਨ੍ਹ ਕੇ ਅਪੀਲ ਹੈ, ਇਹਨਾਂ ਦੀ ਪਛਾਣ ਜ਼ਰੂਰ ਕਰਨੀ ਚਾਹੀਦੀ ਹੈ। ਜਿਹੜੇ ਪਿੰਡ 'ਚ ਅਸੀਂ ਜਾ ਰਹੇ ਹਾਂ, ਪਿੰਡ ਦੇ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਆਪਣਾ ਜਿਹੜਾ ਕਿਰਤ ਕਮਾਈ ਚੋਂ ਕੱਢਿਆ ਹੋਇਆ ਦਸਵੰਧ ਹੈ, ਉਹ ਲੋੜਵੰਦਾਂ ਤੱਕ ਪਹੁੰਚਾਈਏ ਤੇ ਘਰ ਘਰ ਪਹੁੰਚਾਈਏ। ਕਿ ਇਹ ਨਹੀਂ ਆਪਾਂ ਇੱਥੋਂ ਲੈ ਗਏ ਆ, ਇੱਥੋਂ ਟਰੈਕਟਰਾਂ ਦੀਆਂ ਰੇਸ਼ਾਂ ਦੇ ਕੇ ਭਜਾ ਕੇ ਲੈ ਗਏ ਆ, ਉੱਥੇ ਖਾਲੀ ਕਰਕੇ ਭਜਾ ਕੇ ਇੱਥੇ ਆ ਗਏ। ਇਹ ਅਸੀਂ ਕੰਮ ਨਾ ਕਰੀਏ। ਸਭ ਤੋਂ ਵੱਡੀ ਤਾਂ ਗੱਲ ਇਹ ਹੈ ਵੀ ਅੱਜ ਤੋਂ ਮਹੀਨੇ ਕੁ ਬਾਅਦ ਪਾਣੀ ਸੁੱਕ ਜਾਊਗਾ, ਉੱਥੇ ਡੀਜ਼ਲ ਦੀ ਬੜੀ ਲੋੜ ਰਹਿਣੀ ਹੈ, ਉਦੋਂ ਉੱਥੇ ਰਾਸ਼ਨ ਪਾਣੀ ਦੀ ਲੋੜ ਰਹਿਣੀ ਹੈ, ਉਦੋਂ ਸਾਨੂੰ ਉੱਥੇ ਜਾ ਕੇ ਕੈਂਪ ਲਾਉਣੇ ਚਾਹੀਦੇ ਹੈ। ਸਾਨੂੰ ਇੱਥੋਂ ਟਰੈਕਟਰ, ਟਰਾਲੀਆਂ, ਕਰਾਹੇ, ਹਲ, ਜੋ ਵੀ ਸਾਡੇ ਖੇਤੀ ਦੇ ਵਾਹਨ ਹੈ, ਉਹ ਉੱਥੇ ਲਿਜਾ ਕੇ ਸਾਨੂੰ ਉਹਨਾਂ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਹੁਣ ਜਿੰਨਾ ਵੀ ਸਮਾਨ ਅਸੀਂ ਲਿਜਾਣਾ ਹੈ, ਜਿੰਨਾ ਦਾ ਸਾਡਾ ਹੁਣ ਵੀ ਮਨ ਹੈ, ਉਹ ਅਸੀਂ ਉੱਥੋਂ ਦੀਆਂ ਪੰਚਾਇਤਾਂ ਦੇ ਨਾਲ ਜਾਂ ਉੱਥੋਂ ਦੇ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ ਲੋੜਵੰਦਾਂ ਤੱਕ ਘਰ ਘਰ ਪਹੁੰਚਾਈਏ, ਕਿ ਨਾ ਅਸੀਂ ਇੱਕ ਜਗ੍ਹਾ ਡੰਪ ਕਰਕੇ ਆਈਏ।
ਬਾਬਾ ਜੀ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹਵੇ, ਆਪਣਾ ਨੰਬਰ ਦੇਣਾ ਚਾਹੋਗੇ?
ਹਾਂਜੀ, ਦਾਸ ਦਾ ਨੰਬਰ 98552 57008 ਹੈ, 9803510216, ਇਹ ਦਾਸ ਦਾ ਨੰਬਰ ਹੈ ਦੋ। ਕਦੇ ਵੀ ਕੋਈ ਸੰਪਰਕ ਕਰ ਲੇ। ਅਸੀਂ ਖਾਰੇ ਤੋਂ, ਪੰਜ ਗਰਾਈਂ ਤੋਂ, ਕੋਟਕਪੂਰਾ ਤੋਂ, ਇਹ ਤਿੰਨੇ ਚਾਰੇ ਪੰਚਾਇਤਾਂ ਸਾਡੇ ਨਾਲ ਨੇ, ਤਿੰਨੇ ਚਾਰੇ ਨਗਰ ਸਾਡੇ ਨਾਲ ਹੈ। ਅਸੀਂ ਇੱਕ ਗੱਲ ਹੋਰ ਕਰਨੀ ਚਾਹੁੰਦੇ ਹਾਂ, ਕੋਟਨ ਕੋਟ ਧੰਨਵਾਦ ਹੈ ਸਾਡੇ ਮਹੰਤ ਕਮਲਜੀਤ ਸ਼ਾਸਤਰੀ ਜੀ ਦਾ ਸੁਖਾਨੰਦ ਤੋਂ। ਮੈਂ ਉਹਨਾਂ ਨਾਲ ਗੱਲ ਕੀਤੀ, ਮਹਾਰਾਜ ਜੀ ਉੱਥੇ ਤੂੜੀ ਦੀ, ਉਹ ਕਹਿੰਦੇ ਮਹਾਰਾਜ ਜੀ ਭਾਵੇਂ 50 ਟਰਾਲੀਆਂ ਭਰ ਕੇ ਲੈ ਜਾਓ, ਤੂੜੀ ਤੋਂ ਨਹੀਂ ਅਸੀਂ ਕਮੀ ਆਉਣ ਦਿੰਦੇ, ਹਰੇ ਚਾਰੇ ਤੋਂ ਨਹੀਂ ਕਮੀ, ਜਾਂ ਕਿਸੇ ਵੀ ਤਰ੍ਹਾਂ ਦੀ ਲੋੜ, ਅਸੀਂ ਨਾਲ ਖੜੇ ਆਂ।
ਵੈਰੀ ਗੁੱਡ।
ਜਿਹੜਾ ਹੁਣ ਅਸੀਂ ਉੱਥੇ ਜਾ ਕੇ ਕੈਂਪ ਲਾਵਾਂਗੇ, ਉਹ 'ਚ ਜਿਹੜੇ ਪੰਜ ਤੋਂ ਛੇ ਟਰੈਕਟਰ ਹੈ, ਉਹ ਮਹੰਤ ਕਮਲਜੀਤ ਵੱਲੋਂ ਜਾਣਗੇ। ਕੋਟਕਪੂਰਾ ਵਾਸੀਆਂ ਵੱਲੋਂ ਵੀ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਹੈ। ਕੋਟਕਪੂਰਾ ਸ਼ਾਮ ਮੰਦਰ ਵੱਲੋਂ ਇੱਕ 100 ਪੇਟੀ ਜਿਹੜੀ ਪਾਣੀ ਦੀ, ਉਹ ਉੱਥੇ ਸੇਵਾ ਭੇਜੀ ਜਾ ਰਹੀ ਹੈ। ਹੋਰ ਵੀ ਲੋਕ ਸਾਡੇ ਨਾਲ ਸੰਪਰਕ ਕਰ ਰਹੇ ਹੈ। ਜਿਨ੍ਹਾਂ ਨੇ ਵੀ ਸੇਵਾ ਭੇਜਣੀ ਹੋਵੇ, ਜਿਵੇਂ ਪਾਣੀ ਹੈ, ਤੂੜੀ ਹੈ, ਹਰਾ ਚਾਰਾ ਹੈ ਜਾਂ ਪਸ਼ੂਆਂ ਦਾ ਦਾਣਾ ਹੈ, ਆਪਣਾ ਘਰ ਬਿਰਧ ਆਸ਼ਰਮ ਕੋਟਕਪੂਰੇ ਜੋ ਸਿੱਖਾਂ ਵਾਲੇ ਰੋਡ ਤੇ ਹੈ। ਦਾਸ ਦਾ ਨਾਮ ਮਹੰਤ ਗਰੀਬਦਾਸ ਹੈ। ਫੋਨ ਨੰਬਰ ਮੈਂ ਵੀਡੀਓ ਵਿੱਚ ਬੋਲ ਹੀ ਦਿੱਤੇ ਹੈ। ਸਾਡੇ ਨਾਲ ਸੰਪਰਕ ਕਰ ਲੈਣ, ਉਹ ਸੇਵਾ ਇੱਥੇ ਬਿਰਧ ਆਸ਼ਰਮ ਵਿੱਚ ਪਹੁੰਚਦੀ ਕਰ ਸਕਦੇ ਹੈ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਦਿਲਬਾਗ ਸਿੰਘ, ਪਿੰਡ ਖਾਰਾ। ਅਸੀਂ ਜੀ ਬਾਬਾ ਗਰੀਬਦਾਸ ਜੀ ਦੀ ਅਗਵਾਈ ਹੇਠ ਅਸੀਂ ਆਪਣਾ ਦੋ ਟਰਾਲੇ ਭਰ ਕੇ, ਇੱਕ ਚਾਰੇ ਦਾ, ਇੱਕ ਤੂੜੀ ਦਾ, ਬਾਕੀ ਪਾਣੀ ਦੀ ਸਮੱਗਰੀ, ਬਿਸਕੁਟ, ਬ੍ਰੈਡ, ਸ਼ਹਿਰ ਵਾਸੀਆਂ ਵੱਲੋਂ ਜਿਹੜੀ ਸੇਵਾ ਕੀਤੀ ਗਈ ਹੈ, ਅਸੀਂ ਸਾਰਾ ਕੁਝ ਇਕੱਠਾ ਕਰਕੇ ਇੱਕ ਵਾਰ ਜਾਇਜ਼ਾ ਲੈਣ ਲਈ ਅਸੀਂ ਸਮੱਗਰੀ ਲੈ ਕੇ ਚੱਲੇ ਹਾਂ ਜੀ। ਬਾਕੀ ਅਸੀਂ ਅੱਗੇ ਜਾ ਕੇ ਆਪਣੇ ਆਏਂ ਨਹੀਂ ਗਾ ਕਿ ਅਸੀਂ ਕਿਸੇ ਦੇ ਕੋਲੇ ਜਾ ਕੇ ਸਿੱਧਾ ਬਸ ਸਮਾਨ ਲਾਹ ਕੇ ਮੁੜ ਆਵਾਂਗੇ। ਅਸੀਂ ਇਕੱਲੇ ਪਿੰਡ ਦੇ ਵਿੱਚ ਜਾ ਕੇ ਇਕੱਲੇ ਪਸ਼ੂ ਸਪੈਸ਼ਲ ਅਸੀਂ ਬੇਜ਼ਬਾਨਾਂ ਲਈ ਆਪਣਾ ਸਮਾਨ ਲੈ ਕੇ ਚੱਲੇ ਹਾਂ ਜੀ। ਪਸ਼ੂਆਂ ਲਈ ਚਾਰਾ, ਤੂੜੀ ਹੋ ਗਈ, ਸੂੜੀ ਹੋ ਗਈ ਜੀ, ਹੋਰ ਬਾਕੀ ਲੋਕਾਂ ਲਈ ਪਾਣੀ ਹੋ ਗਿਆ, ਬੀਬੀਆਂ ਭੈਣਾਂ ਲਈ ਜ਼ਰੂਰੀ ਚੀਜ਼ਾਂ ਹੋ ਗਈਆਂ ਜੀ। ਸਭ ਕੁਝ ਆਪਣਾ ਸੇਵਾ ਕੀਤੀ ਗਈ ਹੈ ਸ਼ਹਿਰ ਵਾਸੀਆਂ ਵੱਲੋਂ, ਪਿੰਡ ਵਾਸੀਆਂ ਵੱਲੋਂ ਜੀ। ਸਾਡੇ NRI ਭਰਾਵਾਂ ਨੇ ਵੀ ਬੜੀ ਮਦਦ ਕੀਤੀ ਹੈ। ਬਾਕੀ ਜੀ ਅਸੀਂ ਹੁਣ ਅੱਜ ਤੋਂ ਹੋਰ 10 ਦਿਨਾਂ ਬਾਅਦ ਜਦੋਂ ਉਹਨਾਂ ਨੂੰ ਹੋਰ ਜ਼ਰੂਰਤ ਪੈਣੀ ਹੈ ਤਾਂ ਉਹਨਾਂ ਨੂੰ ਵਾਹਣ ਵਾਹੁਣ ਲਈ ਟਰੈਕਟਰ ਲੈ ਕੇ ਜਾਵਾਂਗੇ, ਇੱਥੋਂ ਆਪਣੇ ਡੀਜ਼ਲ ਦੇ ਡਰਮ ਭਰ ਕੇ ਲੈ ਕੇ ਜਾਵਾਂਗੇ। ਜੋ ਸਾਡੇ ਤੋਂ ਹੋਰ ਸਮੱਗਰੀ ਇਕੱਠੀ ਹੋ ਸਕਦੀ ਹੈ, ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਸਾਡਾ ਇੱਦਾਂ ਨਹੀਂ ਗਾ ਜੀ ਕਿ ਹੁਣ ਬਸ ਇੱਕ ਗੇੜਾ ਕੱਢ ਕੇ ਤੇ ਫੋਟੋਆਂ ਕਰਾ ਕੇ ਮੁੜ ਆਏ। ਸਾਨੂੰ ਮਹਾਰਾਜ ਨੇ ਬਸ ਇੰਨੇ ਜੋਗਾ ਕੀਤਾ ਹੈ ਕਿ ਅਸੀਂ ਮਿਹਨਤ ਕਰ ਦਈਏ, ਮਿਹਨਤ ਨਾਲ ਆਪਣਾ ਬਸ ਵੀ ਆਪਣੇ ਬੰਦਿਆਂ ਨਾਲ, ਪੰਜਾਬੀਆਂ ਨਾਲ ਖੜ੍ਹ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸ ਰਾਸ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਏ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ, ਕਰਨੋਂ ਲਗਿਆ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਮ ਪਾਤਸ਼ਾਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਸਭ ਥਾਈਂ ਹੋਏ ਸਹਾਇ, ਸਭ ਥਾਈਂ ਹੋਏ ਸਹਾਇ। ਦਸਾਂ ਹੀ ਪਾਤਸ਼ਾਹੀਆਂ ਦੇ ਆਪ ਜੀ ਸਾਹਿਬ ਸਤਿਗੁਰੂ ਪਾਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦੇ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜੰਮੀਆਂ, ਸੁੱਕੀਆਂ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੀ ਪਵਿੱਤਰ ਕਮਾਈ ਦੇ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਾਹਿਬ ਤਹਾਂ ਤੈ ਰਛਿਆ ਰਿਆਜ। ਦੇਗ ਤੇਗ ਫਤਿਹ ਬਿਰਦ ਕੀ ਕਾਜ, ਪੰਥ ਕੀ ਜੋਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ
ਵਾਹਿਗੁਰੂ, ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹੁ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤ ਇਸ਼ਨਾਨ, ਚੌਂਕੀਆਂ, ਝੰਡੇ। ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਆਪ ਜੀ ਦੇ ਸੁੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਵਾਹਿਗੁਰੂ ਹੀ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਗੁਰਦੁਆਰਿਆਂ ਗੁਰਧਾਮਾਂ ਦੇ ਬਿਲਕੁਲ ਪਿਆਰੇ ਪੰਥ ਨੂੰ ਵਿਛੋੜਿਆ ਗਿਆ ਰਹਿਣ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦੇ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਚਵਰ ਛਤਰ ਤਖਤਾਂ ਦੇ ਮਾਲਕ ਅੰਤਰਜਾਮੀ ਸਤਿਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਹੇ ਅਕਾਲ ਪੁਰਖ, ਆਪ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਸਤਿਗੁਰੂ ਜੀ। ਸਮੂਹ ਸਿੱਖ ਸੰਗਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਆਪ ਜੀਆਂ ਦੇ ਦਰ ਘਰ ਦੇ ਸ਼ਰਧਾਲੂ, ਦਰ ਘਰ ਦੇ ਪੀਤਵਾਨ ਬਾਬਾ ਗਰੀਬਦਾਸ ਜੀ ਆਪਣਾ ਘਰ ਬਿਰਧ ਆਸ਼ਰਮ ਮੁੱਖ ਸੰਚਾਲਕ ਸਤਿਗੁਰੂ ਪਾਤਸ਼ਾਹ ਸਮੂਹ ਸੰਗਤਾਂ ਦੇ ਸਮੇਤ ਸਤਿਗੁਰੂ ਪਾਤਸ਼ਾਹ ਮਹਾਰਾਜ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਤਿਗੁਰੂ ਜੀ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਸੱਚੇ ਪਾਤਸ਼ਾਹ ਮਹਾਰਾਜ, ਪਸ਼ੂਆਂ ਵਾਸਤੇ ਚਾਰਾ, ਸੰਗਤਾਂ ਵਾਸਤੇ ਲੰਗਰਾਂ ਦੀਆਂ ਸੇਵਾ ਵਾਸਤੇ ਸਤਿਗੁਰੂ ਪਾਤਸ਼ਾਹ ਲੈ ਕੇ ਸਤਿਗੁਰੂ ਪਾਤਸ਼ਾਹ ਮਹਾਰਾਜ ਸੰਗਤਾਂ ਚਾਲੇ ਪਾ ਰਹੀਆਂ, ਕਿਰਪਾ ਕਰਨੀ ਸਤਿਗੁਰੂ ਜੀ। ਸੰਗਤਾਂ ਦੀ ਕੀਤੀ ਸੇਵਾ ਲੇਖੇ ਲਾਉਣੀ, ਥਾਏ ਪਾਉਣੀ, ਛਕਣ ਵਾਲੇ ਜੀਆਂ ਨੂੰ ਲੰਮੀ ਆਰਜ਼ੂ ਬਖਸ਼ਿਸ਼ ਕਰਨੀ, ਚੜ੍ਹਦੀ ਕਲਾ ਬਖਸ਼ਣੀਆਂ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ ਪਾਤਸ਼ਾਹ। ਇਸ ਹੜ੍ਹ ਪੀੜਤਾਂ ਵਾਸਤੇ ਸੱਚੇ ਪਾਤਸ਼ਾਹ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ, ਮਹਾਰਾਜ ਕਿਰਪਾ ਕਰੋ।
ਸਤਿਗੁਰੂ ਜੀ, ਇਤਨੀ ਕਰੋਪੀ ਬਖਸ਼ਿਸ਼ ਕਰੋ ਮਹਾਰਾਜ, ਸੰਤ ਸ਼ਾਂਤੀ ਬਖਸ਼ਿਸ਼ ਕਰੋ, ਸੰਗਤਾਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰੋ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ ਪਾਤਸ਼ਾਹ। ਸੰਗਤਾਂ ਦੀ ਕੀਤੀ ਸੇਵਾ ਲੇਖੇ ਲਾਉਣੀ ਥਾਏ ਪੁੰਨ ਸਤਿਗੁਰੂ ਜੀ। ਸਿੱਖ ਸੰਗਤਾਂ ਆਪ ਜੀ ਦਾ ਓਟ ਆਸਰਾ ਲੈ ਕਰਕੇ ਹੜ ਪੀੜਤਾਂ ਦੀ ਸਹਾਇਤਾ ਵਾਸਤੇ ਜਾਵੇ ਪਾਰੀ ਕਿਰਪਾ ਕਰਨੀ ਸਤਿਗੁਰੂ ਜੀ, ਅੰਗ ਸੰਗ ਸਹਾਈ ਤੇ ਚੜ੍ਹਦੀ ਕਲਾ ਬਖਸ਼ਣੀ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨੀ ਮਹਾਰਾਜ। ਸੰਗਤਾਂ ਨੂੰ ਚਾਲੀ ਲੈ ਕੇ ਬਖਸ਼ੋ ਮਹਾਰਾਜ, ਸੇਈ ਪਿਆਰੇ ਮੇਲ ਨਾ ਮਿਲਿਆ ਆਪ ਜੀ ਕਾ ਨਾਮ ਚੇਤਾ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਬੋਲੇ ਸੋ
ਬਾਬਾ ਗਰੀਬਦਾਸ ਜੀ ਦੇ ਵਿਚਾਰ ਸੁਣੇ, ਉਹਨਾਂ ਦੀ ਅਗਵਾਈ 'ਚ ਜਿਹੜੇ ਉਤਸ਼ਾਹੀ ਨੌਜਵਾਨ ਨੇ, ਉਹਨਾਂ ਦੇ ਤੁਸੀਂ ਵਿਚਾਰ ਸੁਣੇ। ਇਹਨਾਂ ਨੇ ਕਿਹਾ ਕਿ ਹਰਮਨ ਬਾਵਾ ਨਾਂ ਦਾ ਨੌਜਵਾਨ ਹੈ ਇੰਗਲੈਂਡ ਤੋਂ, ਉਹਨੇ ਕਿਹਾ ਇਹੋ ਜਿਹੀ ਦੁੱਖ ਦੀ ਮੁਸੀਬਤ ਦੀ ਘੜੀ ਦੇ ਵਿੱਚ ਲੋੜਵੰਦਾਂ ਤੱਕ ਤੇ ਸਹੀ ਲੋੜਵੰਦਾਂ ਤੱਕ ਉਹਨਾਂ ਦੇ ਜ਼ਰੂਰਤ ਵਾਲਾ ਸਮਾਨ ਪਹੁੰਚੇ ਤੇ ਪੈਸੇ ਦੀ ਕਮੀ ਨਹੀਂ ਆਉਣ ਦੇਵਾਂਗੇ। ਸੋ ਬਾਬਾ ਗਰੀਬਦਾਸ ਜੀ ਦਾ ਕਹਿਣਾ ਹੈ, ਹਰਮਨ ਬਾਵਾ ਜੀ ਸਮੇਤ ਜਿੰਨੇ ਵੀ, ਭਾਵੇਂ ਪੰਜਗਰਾਈਂ ਤੋਂ, ਭਾਵੇਂ ਖਾਰੇ ਤੋਂ, ਭਾਵੇਂ ਕੋਟਕਪੂਰਾ ਸ਼ਹਿਰ ਦੇ ਵੱਖ-ਵੱਖ ਗਲੀ ਮੁਹੱਲਿਆਂ ਵਾਰਡਾਂ ਤੋਂ ਜਾਂ ਇਸ ਇਲਾਕੇ ਦੇ ਜਿੰਨੇ ਵੀਰ ਭੈਣ ਬੱਚੇ ਬਜ਼ੁਰਗ ਨੇ, ਦਾਨੀ ਸੱਜਣ ਨੇ, ਇਹਨਾਂ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਹੈ। ਇਹ ਕਹਿੰਦੇ ਨੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਵੱਲੋਂ ਭੇਜੀ ਗਈ ਜਿਹੜੀ ਵੀ ਮਦਦ ਵਾਲੀ ਰਾਸ਼ੀ ਹੈ, ਉਹ ਸਹੀ ਲੋੜਵੰਦ ਤੱਕ ਹੀ ਪਹੁੰਚੂਗੀ, ਉਹਦਾ ਇਹਨਾਂ ਨੇ ਵਿਸ਼ਵਾਸ ਦਿਵਾਇਆ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।